ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡੇ ਸਾਰਿਆਂ ਦਾ ਤੁਹਾਡੇ ਆਪਣੀ ਪਿਆਰੇ YouTube channel Punjab Study Exam ਦੇ ਉੱਤੇ। ਉਮੀਦ ਕਰਦੇ ਹਾਂ ਜੀ ਸਾਰੇ ਠੀਕ ਠਾਕ ਹੋਵੋਗੇ। ਤਾਂ ਹਾਂਜੀ, ਪੰਜਾਬ ਦੇ ਵਿੱਚ ਇੱਕ ਨਵੀਂ ਭਰਤੀ ਕੱਢੀ ਗਈ ਹੈ। ਇਹ ਭਰਤੀ ਆਪਣੀ ਜੇਲ੍ਹ ਵਿਭਾਗ ਦੀ ਤਰਫੋਂ ਆਈ ਹੈ ਅਤੇ ਇਸ ਦਾ ਫੁੱਲ ਨੋਟੀਫਿਕੇਸ਼ਨ ਜਿਹੜਾ ਆਊਟ ਹੋ ਚੁੱਕਿਆ ਜੀ, ਠੀਕ ਹੈ। ਅਤੇ ਇਸ ਦੇ ਵਿੱਚ ਸਹਾਇਕ ਸੁਪਰਡੈਂਟ ਦੀ, JAIL WARDER ਦੀ ਅਤੇ MATRAN ਦੀਆਂ ਪੋਸਟਾਂ ਨੇ, ਠੀਕ ਹੈ। ਅਤੇ ਪਿਛਲੀ ਵੀਡੀਓ ਵਿੱਚ ਤੁਹਾਨੂੰ ਦੱਸਿਆ ਸੀ ਮੈਂ, ਜਦੋਂ ਸ਼ਾਰਟ ਨੋਟਸ ਆਇਆ ਸੀ, 500 ਦੇ ਪਲੱਸ ਪੋਸਟਾਂ ਇਸ ਦੇ ਵਿੱਚ ਦੱਸੀਆਂ ਗਈਆਂ ਸੀ ਅਤੇ ਓਨਾ ਹੀ ਪੋਸਟਾਂ ਇਸ ਦੇ ਵਿੱਚ ਕੱਢੀਆਂ ਗਈਆਂ ਨੇ, ਠੀਕ ਹੈ। ਅਤੇ ਬਹੁਤ ਸਾਰੇ ਬੱਚਿਆਂ ਨੂੰ ਇਹ ਵੀ ਡਾਊਟ ਸੀ ਕਿ ਜਿਹੜੀ ਏਜ ਹੈ ਇਸ ਦੇ ਵਿੱਚ 25 ਸਾਲ ਕੀਤੀ ਜਾਊਗੀ, ਠੀਕ ਹੈ। ਤਾਂ ਇਹ ਵੀ ਸੋ ਡਾਊਟ ਦੂਰ ਹੋ ਗਿਆ ਹੋਗਾ ਨੋਟੀਫਿਕੇਸ਼ਨ ਦੇ ਵਿੱਚ, ਕਿਉਂਕਿ ਇਸ ਦੇ ਵਿੱਚ ਜਿਹੜੀ ਉਮਰ ਹੈ ਉਹ 27 ਸਾਲ ਹੀ ਪਹਿਲਾਂ ਵਾਂਗ ਹੀ ਰੱਖੀ ਗਈ ਹੈ, ਠੀਕ ਹੈ। ਬਾਕੀ ਨੋਟੀਫਿਕੇਸ਼ਨ ਦੇ ਜ਼ਰੀਏ ਆਪਾਂ ਹੋਰ ਦੇਖ ਲੈਂਦੇ ਹਾਂ ਸੋ ਕੀ ਕੀ ਕ੍ਰਾਈਟੇਰੀਆ ਇਸ ਦੇ ਵਿੱਚ ਰੱਖਿਆ ਗਿਆ ਹੈ। ਤਾਂ ਦੇਖ ਲੈਂਦੇ ਹਾਂ ਜੀ ਆਪਾਂ ਨੋਟੀਫਿਕੇਸ਼ਨ। ਤਾਂ ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਸੋ ਇਸ ਦੇ ਆਫੀਸ਼ੀਅਲ ਨੋਟੀਫਿਕੇਸ਼ਨ ਦੇ ਉੱਪਰ, ਠੀਕ ਹੈ ਜੀ। ਅਤੇ ਨੀਚੇ ਚੱਲਾਂਗੇ ਆਪਾਂ। ਅਤੇ ਇਸ ਤੋਂ ਇਲਾਵਾ ਜੇਕਰ ਔਨਲਾਈਨ ਅਪਲਾਈ ਦੀ ਗੱਲ ਕਰੀਏ ਆਪਾਂ, ਸੋ 30/7 ਤੋਂ ਔਨਲਾਈਨ ਅਪਲਾਈ ਨੇ ਜਿਹੜੇ ਫਾਰਮ ਸਟਾਰਟ ਹੋ ਚੁੱਕੇ ਨੇ ਅਤੇ ਇਹਨਾਂ ਨੂੰ ਅਪਲਾਈ ਕਰਨ ਵਾਸਤੇ ਜਿਹੜੇ ਲਾਸਟ ਡੇਟ ਰੱਖੀ ਗਈ ਹੈ ਉਹ 24/8/2025 ਸ਼ਾਮ 5 ਵਜੇ ਤੱਕ ਤੁਸੀਂ ਐਪਲੀਕੇਸ਼ਨ ਫਾਰਮ ਨੇ ਜਿਹੜੇ ਉਹ ਸਬਮਿਟ ਕਰ ਸਕਦੇ ਹੋ। ਇਸ ਤੋਂ ਇਲਾਵਾ ਤੁਹਾਨੂੰ ਸੋ 2 ਦਿਨ ਐਕਸਟਰਾ ਫੀਸ ਭਰਨ ਵਾਸਤੇ ਦਿੱਤੇ ਜਾਣਗੇ, ਯਾਨੀ ਕਿ 26/8 ਤੱਕ ਤੁਸੀਂ ਆਪਣੀ ਫੀਸ ਹੈ ਜਿਹੜੀ ਉਹ ਸਬਮਿਟ ਕਰ ਸਕਦੇ ਹੋ, ਕਿਉਂਕਿ ਜਿਹੜੀ ਫੀਸ ਹੈ 2 ਦਿਨਾਂ ਬਾਅਦ ਸਬਮਿਟ ਹੁੰਦੀ ਹੈ, ਤਾਂ ਇਹ 2 ਦਿਨ ਐਕਸਟਰਾ ਦਿੱਤੇ ਗਏ ਨੇ, ਠੀਕ ਹੈ ਜੀ। ਤਾਂ ਇਹ ਨੋਟ ਰੱਖਿਓ, 26/8 ਲਾਸਟ ਹੈ ਵੈਸੇ ਸਬਮਿਟ ਕਰਨ ਵਾਸਤੇ ਫਾਰਮ ਨੇ ਜਿਹੜੇ ਉਹ 24/8 ਹੈ। ਤਾਂ ਨੀਚੇ ਚੱਲਦੇ ਹਾਂ ਆਪਾਂ, ਦੇਖੋ ਜਿਹੜੀ ਕਿ ਵੈਕੈਂਸੀ ਆਪਣੇ ਕੋਲ, ਦੇਖੋ ਸਹਾਇਕ ਸੁਪਰਡੈਂਟ ਦੀ ਆਪਣੇ ਕੋਲ 29 ਪੋਸਟਾਂ, ਵਾਰਡਰ ਦੀਆਂ 451 ਪੋਸਟਾਂ, MATRAN ਦੀਆਂ 20 ਪੋਸਟਾਂ, ਟੋਟਲ ਆਪਣੇ ਕੋਲ ਜੀ 500 ਪੋਸਟਾਂ ਨੇ। ਨੀਚੇ ਚੱਲਾਂਗੇ, ਕੈਟਾਗਰੀ ਵਾਈਜ਼ ਦੇਖੋ ਪੋਸਟਾਂ ਆਪਾਂ ਦੇਖ ਲੈਂਦੇ ਹਾਂ। ਸਭ ਤੋਂ ਪਹਿਲਾਂ ਜੋ ਕਿ ਆਪਣੇ ਕੋਲ ਹੈ ਸਹਾਇਕ ਸੁਪਰਡੈਂਟ ਦੀ ਪੋਸਟ ਹੈ, ਠੀਕ ਹੈ। ਜਨਰਲ ਦੀ ਪੋਸਟ ਇਸ ਦੇ ਵਿੱਚ ਕਿੰਨੀਆਂ ਨੇ ਜੀ? 13 ਪੋਸਟਾਂ ਨੇ ਅਤੇ EWS ਦੇ ਇਸ ਦੇ ਵਿੱਚ 3 ਪੋਸਟਾਂ ਨੇ। ਅਤੇ ਨਾਲ ਹੀ ਨਾਲ ਦੇਖੋ SC MB ਦੀਆਂ ਪੋਸਟਾਂ ਇਸ ਦੇ ਵਿੱਚ 3 ਨੇ, SC RO ਦੀਆਂ 2 ਪੋਸਟਾਂ ਨੇ, VC ਦੀਆਂ 3 ਪੋਸਟਾਂ, ਫਰੀਡਮ ਫਾਈਟਰ ਦੀ 1 ਪੋਸਟ। ਇਸ ਤਰ੍ਹਾਂ ਹੀ ਐਕਸ ਸਰਵਿਸਮੈਨ ਜਿਹੜੇ ਉਹਨਾਂ ਦੀ ਪੋਸਟਾਂ ਸਾਰੀਆਂ ਦਿੱਤੀਆਂ ਗਈਆਂ ਨੇ, ਠੀਕ ਹੈ ਜੀ। ਇਹ ਤੁਸੀਂ ਸਾਰੀਆਂ ਪੋਸਟਾਂ ਤਾਂ ਦੇਖੋਗੇ ਤਾਂ ਟੋਟਲ 29 ਪੋਸਟਾਂ ਨੇ ਇਸ ਦੇ ਵਿੱਚ, ਠੀਕ ਹੈ। ਅਤੇ ਇਸ ਦੇ ਵਿੱਚ ਕੁੜੀਆਂ ਦੀਆਂ ਕਿੰਨੀਆਂ ਨੇ? 8 ਪੋਸਟਾਂ ਨੇ ਜੀ, ਠੀਕ ਹੈ। ਇਹ ਵੀ ਨੋਟ ਰੱਖਿਓ ਤੁਸੀਂ। ਅਤੇ ਵਾਰਡਰ ਅਤੇ MATRAN ਦੀ ਜਿਹੜੀਆਂ ਪੋਸਟ ਨੇ ਆਪਣੇ ਕੋਲ, ਦੇਖੋ ਇਹ ਆਪਣੇ ਕੋਲ ਜਿਹੜੇ ਕਿ ਵਾਰਡਰ ਦੇ ਨੇ ਉਹ 451 ਪੋਸਟਾਂ ਨੇ। ਉਹਨਾਂ ਵਿੱਚ ਵੀ ਕੈਟਾਗਰੀ ਵਾਈਜ਼ ਪੋਸਟਾਂ ਵੰਡੀਆਂ ਗਈਆਂ ਨੇ, ਜਿਵੇਂ ਜਨਰਲ ਦੀਆਂ 57 ਪੋਸਟਾਂ, EW ਦੀਆਂ 46 ਪੋਸਟਾਂ, ਠੀਕ ਹੈ, SC MB ਦੀਆਂ 45, SC RO ਦੀਆਂ 45, VC ਦੀਆਂ 49 ਪੋਸਟਾਂ, ਠੀਕ ਹੈ। ਅਤੇ ਨੀਚੇ ਚੱਲਾਂਗੇ, ਦੇਖੋ ਸਾਰੀਆਂ ਕੈਟਾਗਰੀ ਵਾਈਜ਼ ਪੋਸਟਾਂ ਵੰਡ ਕੇ 451 ਪੋਸਟਾਂ ਬਣ ਗਈਆਂ ਅਤੇ 20 ਇਸ ਦੇ ਵਿੱਚੋਂ ਕਿਸ ਦੀਆਂ ਨੇ ਜੀ? ਆਪਣੀਆਂ MATRAN ਦੀਆਂ ਪੋਸਟਾਂ। ਤਾਂ ਨੀਚੇ ਚੱਲੋ, ਦੇਖੋ ਇਹ ਕੈਟਾਗਰੀ ਵਾਈਜ਼ ਕੋਡ ਦਿੱਤੇ ਗਏ ਨੇ। ਜਦੋਂ ਤੁਸੀਂ ਆਪਣੀ ਐਪਲੀਕੇਸ਼ਨ ਫਾਰਮ ਸਬਮਿਟ ਕਰੋਗੇ ਤਾਂ ਤੁਹਾਨੂੰ ਕੈਟਾਗਰੀ ਕੋਡ ਪੁੱਛਿਆ ਜਾਊਗਾ, ਤਾਂ ਆਪਣੀ ਆਪਣੀ ਕੈਟਾਗਰੀ ਕੋਡ ਤੁਸੀਂ ਭਰ ਦਿਓਗੇ, ਠੀਕ ਹੈ ਜੀ।
ਤਾਂ ਹੁਣ ਦੇਖ ਲੈਂਦੇ ਹਾਂ ਸੋ ਇਸ ਦੇ ਵਿੱਚ ਸੋ ਏਜ ਲਿਮਟ ਨੂੰ ਕੀ ਰੱਖਿਆ ਗਿਆ ਹੈ, ਕਿਸ ਦੇ ਵਿੱਚ ਕੀ ਵਾਧਾ ਜਾਂ ਫਿਰ ਘਾਟਾ ਕੀਤਾ ਗਿਆ ਹੈ, ਉਹ ਸਾਰਾ ਤੁਹਾਨੂੰ ਦੱਸਾਂਗੇ ਹੁਣ ਆਪਾਂ ਸਾਰਾ ਕ੍ਰਾਈਟੇਰੀਆ, ਕੁਆਲੀਫਿਕੇਸ਼ਨ ਵਗੈਰਾ। ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ ਆਪਾਂ ਜੋ ਕਿ ਆਪਣੀ ਹੈ ਸਹਾਇਕ ਸੁਪਰਡੈਂਟ ਦੀ ਭਰਤੀ, ਜਿਹੜੀ ਕਿ ਫਸਟ ਨੰਬਰ ਦੀ, ਜਿਹਦੇ ਵਿੱਚ 29 ਪੋਸਟਾਂ ਨੇ ਆਪਣੀਆਂ। ਤਾਂ ਤੁਹਾਡੇ ਕੋਲ ਇਸ ਦੇ ਵਿੱਚ ਸਿੰਪਲ ਸਿੰਪਲ ਡਿਗਰੀ ਮੰਗੀ ਗਈ ਹੈ, ਠੀਕ ਹੈ ਜੀ। ਤੁਹਾਨੂੰ ਕਿਸੇ ਵੀ ਬੋਰਡ ਯੂਨੀਵਰਸਿਟੀ ਤੋਂ, ਚਾਹੇ ਆਰਟਸ ਰਾਹੀਂ ਜਾਂ ਕਿਸੇ ਵੀ ਬੋਰਡ ਯੂਨੀਵਰਸਿਟੀ ਤੋਂ ਨੇ ਇਹ ਜੋ BA ਪਾਸ ਕੀਤੀ ਹੋਈ ਹੈ, ਤਾਂ ਤੁਸੀਂ ਸਿੰਪਲ ਸੋ ਇਹ ਪੋਸਟ ਅਪਲਾਈ ਕਰ ਸਕਦੇ ਹੋ ਸਹਾਇਕ ਸੁਪਰਡੈਂਟ ਦੀ, ਠੀਕ ਹੈ ਜੀ। ਤਾਂ ਸਿੰਪਲ ਸਿੰਪਲ ਡਿਗਰੀ ਮੰਗੀ ਗਈ ਹੈ, ਤਾਂ ਡਿਗਰੀ ਵਾਲੇ ਬੱਚੇ ਇਹ ਸੋ BA ਪਾਸ ਵਾਲੇ ਬੱਚੇ ਸੋ ਇਹ ਭਰਤੀ ਵਾਸਤੇ ਅਪਲਾਈ ਕਰ ਸਕਦੇ ਨੇ ਜੀ, ਸਹਾਇਕ ਸੁਪਰਡੈਂਟ ਵਾਸਤੇ, ਠੀਕ ਹੈ। ਨੀਚੇ ਚੱਲਾਂਗੇ ਆਪਾਂ, ਦੇਖੋ ਜੋ ਕਿ ਪੋਸਟ ਆਪਣੀ ਵਾਰਡਰ ਦੀ, ਸੋ ਇਸ ਵਾਸਤੇ ਕੁਆਲੀਫਿਕੇਸ਼ਨ ਆਪਣੀ +2 ਰੱਖੀ ਗਈ ਹੈ, ਠੀਕ ਹੈ। ਤੇ ਨਾਲ ਹੀ ਨਾਲ ਤੁਹਾਡੇ ਕੋਲ 10ਵੀਂ ਦੇ ਵਿੱਚ ਸੋ ਪੰਜਾਬੀ ਵਿਸ਼ਾ ਆਪਣਾ ਹੋਣਾ ਲਾਜ਼ਮੀ ਹੈ ਇਸ ਦੇ ਵਿੱਚ, ਜੋ ਕਿ ਆਪਣੇ ਆਮ ਪੋਸਟਾਂ ਦੇ ਵਿੱਚ ਪਹਿਲਾਂ ਵੀ ਮੰਗਿਆ ਹੋਇਆ ਹੈ। ਇਸ ਤੋਂ ਇਲਾਵਾ ਇਹਨਾਂ ਨਾਲ ਨਾਲ ਦੀ ਨਾਲ ਇਹਨੇ ਫਿਜ਼ੀਕਲ ਵੀ ਦਿੱਤਾ ਹੈ, ਜੋ ਫਿਜ਼ੀਕਲੀ ਮੇਜ਼ਰਮੈਂਟ ਟੈਸਟ ਹੋਊਗਾ PMT, ਠੀਕ ਹੈ ਜੀ। ਹਾਈਟ ਜਿਵੇਂ ਕਿ 5 ਫੁੱਟ 7 ਇੰਚ ਹੁੰਦੀ ਹੈ ਮੁੰਡਿਆਂ ਦੀ, ਠੀਕ ਹੈ। ਤੇ ਇਸ ਤੋਂ ਇਲਾਵਾ ਸੋ ਹੋਰ ਕੈਟਾਗਰੀ ਜਿਹੜੀ ਆਪਣੇ ਡੋਗਰਾਸ, ਗੋਰਖਾ ਵਗੈਰਾ, ਉਹਨਾਂ ਵਾਸਤੇ ਦਿੱਤੀ ਗਈ ਹੈ। ਤੇ ਚੈਸਟ ਦਿੱਤੀ ਗਈ ਹੈ ਜੀ 33। ਇਸ ਤਰ੍ਹਾਂ ਹੀ ਸੋ 34 ਦਿੱਤੀ ਗਈ ਹੈ ਫੁਲਾ ਦੇ ਬਾਅਦ, ਠੀਕ ਹੈ। 1 ਜਾਂ 2 ਸੈਂਟੀਮੀਟਰ ਦਾ ਜਿਹੜਾ ਫੁਲਾ ਹੋਣਾ ਜ਼ਰੂਰੀ ਹੈ। ਤੇ ਇਸ 'ਤੇ ਆਪਣੇ ਵਾਸਤੇ ਨਿਗਾਹ ਵਾਸਤੇ ਦੱਸਿਆ ਗਿਆ ਹੈ ਜੀ, ਠੀਕ ਹੈ। ਯਾਨੀ ਕਿ ਜਿਹੜੀ ਆਪਣੀ ਸੋ ਨਿਗਾਹ ਹੈ ਉਹ ਵਿਦਆਊਟ ਸਪੈਕਟਲਸ ਤੋਂ ਹੋਣੀ ਚਾਹੀਦੀ ਹੈ, ਯਾਨੀ ਕਿ ਬਿਨਾਂ ਆਪਣੇ ਜਿਹੜੀ ਐਨਕ ਤੋਂ ਹੋਣੀ ਚਾਹੀਦੀ ਹੈ, ਠੀਕ ਹੈ। ਤੇ ਨੋਰਮਲ ਤੁਹਾਡੀ ਜਿਹੜੀ ਨਿਗਾਹ ਹੋਣੀ ਚਾਹੀਦੀ ਹੈ ਉਹ। ਤੇ ਇਸ ਦੇ ਵਿੱਚ ਸਭ ਤੋਂ must not be colour blind, ਠੀਕ ਹੈ। ਕਲਰ ਬਲਾਈਂਡਨੈਸ ਨਹੀਂ ਹੋਣਾ ਚਾਹੀਦਾ, ਸਭ ਤੋਂ ਖਾਸ ਗੱਲ ਇਸ ਦੇ ਵਿੱਚ ਇਹੀ ਹੈ, ਠੀਕ ਹੈ। ਇਹ ਸੀ ਆਪਣੇ PMT ਬਾਰੇ। ਤੇ ਜੇਕਰ ਗੱਲ ਕਰੀਏ MATRAN ਦੀ ਪੋਸਟਾਂ ਬਾਰੇ, ਤਾਂ ਇਸ ਦੇ ਵਿੱਚ ਵੀ +2 ਪਾਸ ਵਾਲ ਜੋ ਬੱਚੇ ਹੈ ਉਹ ਅਪਲਾਈ ਕਰ ਸਕਦੇ ਹੈ। ਤੇ ਨਾਲ ਹੀ 10ਵੀਂ ਦੇ ਵਿੱਚ ਪੰਜਾਬੀ ਵਿਸ਼ਾ ਪੜ੍ਹਿਆ ਹੋਣਾ ਕੰਪਲਸਰੀ ਹੈ ਜੀ, ਜ਼ਰੂਰੀ ਹੈ, ਠੀਕ ਹੈ। ਤੇ ਇਸ ਦੇ ਵਿੱਚ PMT ਵਿੱਚ ਲਿਖਿਆ ਗਿਆ ਹਾਈਟ ਜਿਹੜੀ ਕੁੜੀਆਂ ਦੀ ਉਹ 5 ਫੁੱਟ 3 ਇੰਚ ਹੈ ਤੇ weight ਇਸ ਦੇ ਵਿੱਚ 50 kg and above ਰੱਖਿਆ ਗਿਆ ਜੀ, ਠੀਕ ਹੈ। ਤਾਂ 50 kg ਇਸ ਦੇ ਵਿੱਚ ਹੋਣਾ ਚਾਹੀਦਾ ਘੱਟੋ ਘੱਟ, ਠੀਕ ਹੈ। ਇਸ ਤਰ੍ਹਾਂ ਹੀ ਵਿਜ਼ਨ ਜਿਹੜੀ ਆ ਅੱਖਾਂ ਵਾਸਤੇ ਜਿਹੜੀ ਦੱਸੀ ਗਈ ਹੈ ਨਿਗਾਹ, ਉਹ ਵੀ ਉਸੇ ਵਾਂਗ ਹੀ ਹੈ, ਠੀਕ ਹੈ। ਕਲਰ ਬਲਾਈਂਡਨੈਸ ਇਸ ਦੇ ਵਿੱਚ ਨਹੀਂ ਹੋਣਾ ਚਾਹੀਦਾ ਜੀ। ਤੇ ਉਮਰ ਸੀਮਾ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਵੱਡਾ ਡਾਊਟ ਸੀ ਇਸ ਦੇ ਵਿੱਚ, ਤਾਂ ਏਜ ਜਿਹੜੀ ਇਸ ਦੇ ਵਿੱਚ ਰੱਖੀ ਗਈ ਹੈ, ਦੇਖੋ ਜਨਰਲ ਕੈਟਾਗਰੀ ਵਾਸਤੇ ਸਹਾਇਕ ਸੁਪਰਡੈਂਟ ਵਾਸਤੇ ਪੋਸਟ ਵਾਸਤੇ ਇਹ 21 ਸਾਲ ਤੋਂ ਲੈ ਕੇ 27 ਸਾਲ ਤੱਕ ਦੇ ਜਿਹੜੇ ਕੈਂਡੀਡੇਟ ਹੋਣਗੇ ਜੀ, ਉਹ ਇਸ ਦੇ ਵਿੱਚ ਅਪਲਾਈ ਕਰ ਸਕਣਗੇ, ਠੀਕ ਹੈ ਜੀ। 21 ਸਾਲ ਤੋਂ ਲੈ ਕੇ ਜਿਹੜੇ 27 ਸਾਲ ਤੱਕ ਦੇ ਜਿਹੜੇ ਬੱਚੇ ਨੇ ਉਹ ਇਸ ਵਿੱਚ ਪੋਸਟ ਵਾਸਤੇ ਅਪਲਾਈ ਕਰ ਸਕਣਗੇ। ਤੇ ਇਸ ਤੋਂ ਇਲਾਵਾ ਜਿਹੜੇ ਗੌਰਮੈਂਟ ਦੇ EMPLOYEE ਹੋਣਗੇ ਜਿਹੜੇ, ਠੀਕ ਹੈ ਜੀ, ਉਹ ਉਹਨਾਂ ਨੂੰ 45 ਸਾਲ ਤੱਕ ਦੇ ਏਜ ਤੋਂ ਵੱਧ ਨਹੀਂ ਹੋਣੀ ਚਾਹੀਦੀ, 45 ਸਾਲ ਤੱਕ ਦੇ ਜਿਹੜੇ ਵੀ ਪੋਸਟ ਅਪਲਾਈ ਕਰ ਸਕਣਗੇ, ਠੀਕ ਹੈ ਜੀ। ਇਸ ਤਰ੍ਹਾਂ ਹੀ ਜਿਹੜੇ SC caste ਜਾਂ ਫਿਰ BC caste ਦੇ ਬੱਚੇ ਨੇ ਉਹਨਾਂ ਨੂੰ ਵੀ ਛੋਟ ਦਿੱਤੀ ਜਾਊਗੀ, ਉਹ 32 ਸਾਲ ਤੱਕ ਦੇ ਕੈਂਡੀਡੇਟ ਆਪਣੀ ਪੋਸਟ ਨੂੰ ਅਪਲਾਈ ਕਰ ਸਕਣਗੇ ਜੀ, ਠੀਕ ਹੈ। ਆਹ ਦੇਖੋ ਨੀਚੇ ਦਿੱਤਾ ਵੀ ਗਿਆ ਹੈ, SC BC ਦੇ 32 ਸਾਲ ਤੱਕ ਦੇ ਜਿਹੜੇ ਕੈਂਡੀਡੇਟ ਹੋਣਗੇ ਉਹ ਪੋਸਟ ਨੂੰ ਅਪਲਾਈ ਕਰ ਸਕਣਗੇ, ਠੀਕ ਹੈ। ਹੋਰ ਜਿੰਨੇ ਵੀ ਕੈਟੇਗਰੀ ਨੇ ਐਕਸ ਸਰਵਿਸਮੈਨ ਵਗੈਰਾ, ਉਹਨਾਂ ਵਾਸਤੇ ਵੀ ਛੋਟ ਦਿੱਤੀ ਗਈ ਇਸ ਦੇ ਵਿੱਚ, ਠੀਕ ਹੈ ਜੀ।
ਅਤੇ ਇਸ ਤੋਂ ਇਲਾਵਾ ਇਹ ਸਾਰੇ ਦੇਖ ਲਓ ਤੁਸੀਂ। ਜੇਕਰ ਅਸਾਮੀ ਵਾਰਡਰ ਦੀ ਗੱਲ ਕਰੀਏ ਆਪਾਂ, ਤਾਂ ਉਸ ਦੇ ਵਿੱਚ ਹੈ ਜੀ ਜੋ 18 ਸਾਲ ਤੋਂ ਲੈ ਕੇ 27 ਸਾਲ ਤੱਕ ਦੇ ਜਿਹੜੇ ਬੱਚੇ ਨੇ, ਉਹ ਆਪਣੇ ਅਪਲਾਈ ਕਰ ਸਕਦੇ ਨੇ ਵਾਰਡਰ ਵੈਕੈਂਸੀ ਵਾਸਤੇ, ਠੀਕ ਹੈ, ਜਨਰਲ ਕੈਟਾਗਰੀ ਦੇ। ਇਸ ਤੋਂ ਇਲਾਵਾ ਉਹੀ ਇਸ ਦੇ ਵਿੱਚ ਆ ਗਿਆ Government of Punjab and Central Government ਦੇ ਤਹਿਤ ਜਿਹੜੀ ਉਮਰ ਦੀ ਸੀਮਾ ਵਾਲੀ ਹੈ, ਉਹ 45 ਸਾਲ ਤੱਕ ਹੈ ਜੀ, ਠੀਕ ਹੈ। SCBC ਵਾਸਤੇ 32 ਸਾਲ ਹੈ। ਉਸ ਤਰ੍ਹਾਂ ਹੀ ਸੋ 5 ਸਾਲ ਦੀ ਛੋਟ ਦਿੱਤੀ ਜਾਊਗੀ SCBC ਨੂੰ। ਬਾਕੀ ਜਨਰਲ ਕੈਟਾਗਰੀ ਵਾਸਤੇ ਹੈ ਜੀ 18 ਤੋਂ 27 ਸਾਲ, ਇੱਥੇ 25 ਨਹੀਂ ਕੀਤੀ ਗਈ ਹੈ, ਬਹੁਤ ਸਾਰੇ ਬੱਚਿਆਂ ਨੂੰ ਡਾਊਟ ਸੀ, ਤਾਂ 27 ਸਾਲ ਹੀ ਇਸ ਦੇ ਵਿੱਚ ਰੱਖੀ ਗਈ ਹੈ, ਇਹ ਨੋਟ ਰੱਖਿਓ। 27 ਸਾਲ ਤੱਕ ਦੇ ਬੱਚੇ ਜਿਹੜੇ ਨੇ ਅਪਲਾਈ ਆਪਣਾ ਫਾਰਮ ਹੈ ਜਿਹੜਾ ਫਾਰਮ ਸਬਮਿਟ ਕਰ ਸਕਦੇ ਨੇ ਜੀ, ਠੀਕ ਹੈ। ਹੋਰ ਕੈਟਾਗਰੀ ਵਾਸਤੇ ਜਿਹੜੀ ਛੋਟ ਹੈ, ਜਿਹੜੀ ਉੱਪਰ ਸੀਮਾ ਜਿਹੜੀ ਦਿੱਤੀ ਗਈ ਹੈ, ਉਹ ਜਿਵੇਂ ਕਿ ਆਪਣੇ ਹੋਰ ਅਦਰ ਜਿਹੜੀ ਪੋਸਟਾਂ ਆਉਂਦੀਆਂ ਉਸ ਦੇ ਮੁਤਾਬਿਕ ਹੀ ਇਸ ਦੇ ਵਿੱਚ, ਠੀਕ ਹੈ। ਸੋ ਅਸਾਮੀ ਜਿਹੜੀ ਮੈਟਰਨ ਆਪਣੀ, ਜਿਹਦੇ ਵਿੱਚ 20 ਪੋਸਟਾਂ ਨੇ, ਉਸ ਦੇ ਵਿੱਚ ਵੀ ਏਜ ਹੈ ਜਿਹੜੀ 18 ਸਾਲ ਤੋਂ ਲੈ ਕੇ 27 ਸਾਲ ਤੱਕ ਦੇ ਜਿਹੜੇ ਕੈਂਡੀਡੇਟ ਨੇ, ਉਹ ਅਪਲਾਈ ਕਰ ਸਕਣਗੇ ਇਸ ਦੇ ਵਿੱਚ ਵੀ। ਬਾਕੀ ਸਾਰਾ ਉਮਰ ਸੀਮਾ ਆਪਣੀ ਸੇਮ ਹੀ ਹੈ ਜੀ ਇਸ ਦੇ ਵਿੱਚ ਵੀ, ਠੀਕ ਹੈ ਜੀ। ਹੁਣ ਆਪਾਂ ਗੱਲ ਕਰ ਲਈਏ ਸੋ ਇਸ ਦੀ ਤਨਖਾਹ ਪੇ ਸਕੇਲ ਬਾਰੇ। ਦੇਖੋ ਤਾਂ ਜਿਹੜੇ ਸਹਾਇਕ ਸੁਪਰਡੈਂਟ ਦੀ ਹੈ ਜੀ, ਇਸ ਵਾਸਤੇ ਵਧੀਆ ਸੋ ਲੈਵਲ 6 ਮੁਤਾਬਿਕ 35,400 ਤੋਂ ਲੈ ਕੇ 1,12,400 ਤੱਕ ਤੁਹਾਨੂੰ ਸੋ ਭੱਤਾ ਇਸ ਦੇ ਵਿੱਚ ਤਨਖਾਹ ਜਿਹੜੀ ਦਿੱਤੀ ਜਾਊਗੀ ਇਸ ਦੇ ਵਿੱਚ। ਅਤੇ ਵਾਰਡਰ ਅਤੇ ਮੈਟਰਨ ਵਾਸਤੇ ਹੈ ਜੀ ਸੋ 19,900 ਤੋਂ ਲੈ ਕੇ 63,200 ਤੱਕ ਲੈਵਲ 2 ਦੇ ਮੁਤਾਬਕ ਤੁਹਾਨੂੰ ਮਿਲੇਗੀ, ਸੱਤਵੇਂ ਸੈਂਟਰਲ ਪੇ ਕਮਿਸ਼ਨ ਦੇ ਮੁਤਾਬਿਕ, ਠੀਕ ਹੈ ਜੀ। ਇਸ ਦੇ ਵਿੱਚ ਸੈਲਰੀ ਤਨਖਾਹ ਬਾਰੇ ਦੱਸਿਆ ਗਿਆ ਹੈ ਪਹਿਲਾਂ ਹੀ। ਅਤੇ ਜਿਹੜੀ ਫੀਸ ਆਪਣੇ ਕੋਲ ਦੇਖੋ, ਜਨਰਲ ਕੈਟਾਗਰੀ ਦੇ ਬੱਚੇ ਨੇ ਜਿਹੜੇ, ਠੀਕ ਹੈ ਜੀ, ਸੁਤੰਤਰਤਾ ਸੰਗਰਾਮੀ ਨੇ ਜਿਹੜੇ, ਫਰੀਡਮ ਫਾਈਟਰ ਨੇ ਜਿਹੜੇ ਅਤੇ ਸਪੋਰਟਸ ਵਾਲੇ ਨੇ, ਉਹਨਾਂ ਵਾਸਤੇ ਫੀਸ ਹੈ ਜੀ 1000 ਰੁਪਈਆ। SC category, BC category ਦੇ ਅਤੇ EWS category ਦੇ ਬੱਚੇ ਨੇ, ਉਹਨਾਂ ਵਾਸਤੇ 250 ਰੁਪਈਆ ਜੀ। ਅਤੇ ਸਾਬਕਾ ਫੌਜੀ ਨੇ ਜਿਹੜੇ ਅਤੇ ਐਕਸ ਸਰਵਿਸਮੈਨ ਐਂਡ ਡਿਪੈਂਡੈਂਟ ਨੇ ਜਿਹੜੇ, ਸੋ ਉਹਨਾਂ ਵਾਸਤੇ ਹੈ ਜੀ 200 ਰੁਪਈਆ ਫੀਸ, ਠੀਕ ਹੈ ਜੀ। ਅਤੇ ਇਹ ਦੱਸਿਆ ਗਿਆ ਵੀ ਫੀਸ ਹੈ ਕਿਸੇ ਵੀ ਸਥਿਤੀ ਦੇ ਵਿੱਚ ਵਾਪਸ ਨਹੀਂ ਕੀਤੀ ਜਾਊਗੀ, ਠੀਕ ਹੈ। ਤੇ ਜਿਹੜਾ ਰਾਖਵਾਂਕਰਨ ਹੋਊਗਾ, ਦੇਖੋ ਰਾਖਵਾਂਕਰਨ ਜੋ ਰਿਜ਼ਰਵੇਸ਼ਨ ਹੁੰਦਾ ਉਹ ਕੇਵਲ ਪੰਜਾਬ ਦੇ ਰਾਜਨੀਤਿਕਾਂ ਵਸਨੀਕਾਂ ਨੂੰ ਹੀ ਮਿਲਣਯੋਗ ਹੋਵੇਗਾ, ਇਹ ਖਾਸ ਗੱਲ ਲਿਖੀ ਗਈ ਹੈ। ਜਿਹੜਾ ਕਿ ਡੋਮਿਸਾਈਲ ਸਰਟੀਫਿਕੇਟ ਰੈਜ਼ੀਡੈਂਸ ਹੈ ਜਿਹੜਾ ਉਹ ਅਪਲੋਡ ਕਰਨਾ ਪਊਗਾ ਜੀ, ਠੀਕ ਹੈ। ਅਤੇ ਨੀਚੇ ਚੱਲਦੇ ਹਾਂ, ਦੇਖੋ ਆਪਾਂ ਹੋਰ ਜਿਹੜੇ ਆਪਣੇ ਕੈਟਾਗਰੀ ਦੇ ਜਿਹੜੇ SCBC ਦੇ ਸਰਟੀਫਿਕੇਟ ਹੋਣਗੇ, ਉਹ ਵੀ ਤੁਹਾਡੇ ਕੋਲੋਂ ਲਏ ਜਾਣਗੇ, ਕਿਉਂਕਿ ਜੇਕਰ ਉਮਰ ਦੇ ਵਿੱਚ ਤੁਸੀਂ ਛੋਟ ਚਾਹੁੰਦੇ ਹੋ ਜੀ, ਠੀਕ ਹੈ, ਤਾਂ ਹੀ 5 ਸਾਲ ਦੀ ਤੁਹਾਨੂੰ ਛੋਟ ਮਿਲ ਦਿੱਤੀ ਜਾਊਗੀ ਇਸ ਦੇ ਵਿੱਚ। ਅਤੇ ਗੱਲ ਕਰਦੇ ਹਾਂ ਜੇਕਰ ਹੁਣ ਆਪਾਂ ਸੋ ਇਸ ਦੇ ਸਿਲੈਕਸ਼ਨ ਪ੍ਰੋਸੈਸ ਦੀ, ਦੇਖੋ ਚੋਣ ਵਿਧੀ ਇਸ ਦੇ ਵਿੱਚ ਵੀ objective type, so multiple choice question ਹੋਣਗੇ ਤੁਹਾਡੇ MCQ ਦੇ ਵਿੱਚ, ਜਿਵੇਂ ਕਿ ਪਹਿਲਾਂ ਤੁਹਾਡਾ ਪੇਪਰ ਹੋਇਆ ਸੀ ਉਸ ਦੇ ਵਾਂਗ ਹੀ ਇਸ ਦੇ ਵਿੱਚ ਵੀ ਪੇਪਰ ਹੋਊਗਾ, ਠੀਕ ਹੈ। ਅਤੇ ਨਾਲ ਹੀ ਨਾਲ ਇਸ ਦੇ ਵਿੱਚ ਸੋ ਆਪਣਾ ਜਿਹੜਾ ਪੰਜਾਬੀ ਦਾ ਕੁਆਲੀਫਾਈਂਗ ਪੇਪਰ ਹੁੰਦਾ ਜਿਹੜੀ, ਠੀਕ ਹੈ, 50 ਨੰਬਰਾਂ ਵਾਲਾ, ਉਹ ਵੀ ਇਸ ਦੇ ਵਿੱਚ ਹੋਊਗਾ, ਜਿਸ ਦੇ ਵਿੱਚ ਲਿਖਿਆ ਗਿਆ ਕਿ 50% ਨੰਬਰ ਲੈਣੇ ਜਿਹੜੇ ਲਾਜ਼ਮੀ ਹੋਣਗੇ, ਯਾਨੀ ਕਿ 50 ਦੇ ਵਿੱਚੋਂ 25 ਨੰਬਰ ਲੈਣੇ ਲਾਜ਼ਮੀ ਹੋਣਗੇ ਇਸ ਦੇ ਵਿੱਚ। ਸਿਰਫ ਸਿਰਫ ਕੁਆਲੀਫਾਈਂਗ ਨੇਚਰ ਦਾ ਤੁਹਾਨੂੰ ਪਤਾ ਹੀ ਹੈ, ਤਾਂ ਬਾਕੀ ਮੇਨ ਪੇਪਰ ਆਪਣਾ ਇਹੀ ਹੈ ਜੀ, ਠੀਕ ਹੈ। ਅਤੇ ਇਸ ਦੇ ਵਿੱਚ ਵੀ ਆਪਣੀ ਜਿਹੜੀ ਮੈਰਿਟ ਆ ਉਹ ਬਣਦੀ ਹੈ, ਇਹ ਸਿਰਫ ਕੁਆਲੀਫਾਈਂਗ ਨੇਚਰ ਦਾ ਰਹਿੰਦਾ ਜੀ।
ਠੀਕ ਹੈ। ਬਾਕੀ ਸਾਰਾ ਪ੍ਰੋਸੈਸ ਦੱਸਿਆ ਗਿਆ ਹੈ ਵੀ ਕਿਸ ਦੇ ਨੰਬਰ ਸੇਮ ਆ ਜਾਂਦੇ ਨੇ ਤਾਂ ਵੱਧ ਕੁਆਲੀਫਿਕੇਸ਼ਨ ਦਿੱਤੀ ਜਾਊਗੀ, ਜਿਹਦੀ ਵੱਧ ਏਜ ਹੋਊਗੀ ਉਸ ਨੂੰ ਪਹਿਲ ਜਿਹੜੀ ਦਿੱਤੀ ਜਾਊਗੀ ਇਸ ਦੇ ਵਿੱਚ। ਬਾਕੀ ਇਸ ਦਾ ਜਿਹੜਾ ਅਪਲਾਈ ਲਿੰਕ ਹੈ, ਠੀਕ ਹੈ ਜੀ, ਉਹ ਜਲਦੀ ਐਕਟਿਵ ਹੋ ਚੁੱਕਿਆ ਹੈ, ਤਾਂ ਅਪਲਾਈ ਕਰ ਸਕਦੇ ਹੋ ਆਪਣਾ ਤੁਸੀਂ, ਠੀਕ ਹੈ। ਇਹ ਲਿੰਕ ਦਿੱਤਾ ਗਿਆ ਹੈ ਤੇ 24/8 ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣੀ ਐਪਲੀਕੇਸ਼ਨ ਜਿਹੜੇ ਸਬਮਿਟ ਕਰ ਸਕਦੇ ਹੋ, ਠੀਕ ਹੈ। ਇਸ ਦੇ ਰਿਗਾਰਡਿੰਗ ਜੇਕਰ ਕੋਈ ਹੋਰ ਤੁਹਾਡਾ ਕੋਈ ਡਾਊਟ ਹੁੰਦਾ ਹੋਇਆ, ਉਹ ਵੀਡੀਓ ਦੇ ਨੀਚੇ ਕਮੈਂਟ ਬਾਕਸ ਨੂੰ ਦੱਸ ਸਕਦੇ ਹੋ ਜੀ, ਠੀਕ ਹੈ। ਤੇ ਹੋਰ ਇਸ ਦਾ ਸਿਲੇਬਸ ਵਗੈਰਾ ਉਹ ਵੀ ਤੁਹਾਨੂੰ ਜਲਦੀ ਹੀ ਸੋ ਵੈਬਸਾਈਟ ਦੇ ਉੱਪਰ ਉਪਲਬਧ ਹੋ ਜਾਏਗਾ ਜੀ, ਠੀਕ ਹੈ। ਜਿਹੜੇ ਬੱਚੇ ਤਿਆਰੀ ਦੇ ਵਿੱਚ ਲੱਗੇ ਹੋਏ ਨੇ, ਹੁਣ ਰੈਗੂਲਰ ਤਿਆਰੀ ਦੇ ਵਿੱਚ ਲੱਗੇ ਰਹੋ। ਇਸ ਤਰ੍ਹਾਂ ਹੀ ਹੋਰ ਆਪਣੀ ਜਿਹੜੀ ਵੈਕੈਂਸੀ ਆ ਅੱਗੇ ਸੋ ਪਟਵਾਰੀ ਦੀ ਤੇ ਇਸ ਤਰ੍ਹਾਂ ਐਕਸਾਈਜ਼ ਇੰਸਪੈਕਟਰ ਦੀ ਜਲਦੀ ਹੀ ਰੀਓਪਨ ਹੋਣ ਵਾਲਾ ਹੈ, ਤਾਂ ਆਪਣੀ ਤਿਆਰੀ ਬਿਲਕੁਲ ਨਾ ਛੱਡੋ, ਠੀਕ ਹੈ। ਤਿਆਰੀ ਦੇ ਵਿੱਚ ਦਿਨ ਰਾਤ ਲੱਗੇ ਰਹੋ ਤਾਂ ਵਧੀਆ ਅੱਗੇ ਪੋਸਟ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਜੀ, ਠੀਕ ਹੈ। ਤੇ ਇਹੀ ਸੀ ਅੱਜ ਦੀ ਵੀਡੀਓ ਦੀ ਅਪਡੇਟ ਸੋ ਨਵੀਂ ਭਰਤੀ ਨੂੰ ਲੈ ਕੇ, ਠੀਕ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਦੋਸਤਾਂ ਤੱਕ ਸ਼ੇਅਰ ਕਰਿਓ, ਹੋਰ ਸਟੱਡੀਜ਼ ਗਰੁੱਪ ਤੱਕ, ਠੀਕ ਹੈ। ਤੇ ਵੀਡੀਓ ਚੈਨਲ ਤੇ ਨਵੇਂ ਆ ਤਾਂ ਚੈਨਲ ਸਬਸਕ੍ਰਾਈਬ ਵੀ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ ਜੀ। ਸੋ ਮਿਲਦੇ ਆਪਾਂ ਨੈਕਸਟ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।